ਇਸੇ ਤਰੀਕੇ ਦਾ ਮੀਡੀਆ ਚਾਹੁੰਦੀ ਆ ਹਰ ਸਰਕਾਰ, ਚਾਹੇ ਕੇਂਦਰ 'ਚ ਤੇ ਚਾਹੇ ਪੰਜਾਬ 'ਚ। ਹਾਲਾਂਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਅਜਿਹਾ ਮਾਹੌਲ ਨਹੀਂ ਸੀ ਜਿਹੋ ਜਿਹਾ ਇਹ ਬਦਲਾਅ ਵਾਲੀ ਸਰਕਾਰ ਦੇ ਵਿੱਚ ਆਇਆ, ਕਿ ਜਿੱਥੇ ਮੀਡੀਆ ਦੋ ਤਰੀਕੇ ਦਾ ਹੋ ਗਿਆ। ਵੈਸੇ ਤਾਂ ਆਮ ਤੌਰ ਤੇ ਹੀ ਹੁੰਦਾ, ਜਿਵੇਂ ਇਹ ਵੀ ਕਿਹਾ ਜਾਂਦਾ ਕਿ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ। ਉਹ ਸਮਾਜ ਦੇ ਜਿਹੜੇ ਮਰਜ਼ੀ ਹਿੱਸੇ ਤੇ ਰੱਖ ਲਓ, ਦੋ ਹਿੱਸੇ ਜ਼ਰੂਰ ਹੁੰਦੇ ਆ, ਇੱਕ ਲੋਕਾਂ ਦਾ ਹੁੰਦਾ, ਇੱਕ ਜੋਕਾਂ ਦਾ। ਸੋ ਮੀਡੀਆ ਵੀ ਇਸ ਤਰੀਕੇ ਨਾਲ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਇਹ ਸਰਕਾਰ ਆਉਣ ਤੋਂ ਬਾਅਦ ਪੂਰੀ ਤਰੀਕੇ ਨਾਲ ਜਿਹੜਾ ਨਖੇੜਾ ਹੋ ਚੁੱਕਿਆ। ਇੱਕ ਪਾਸੇ ਉਹ ਮੀਡੀਆ ਜਿਹੜਾ ਭਗਵੰਤ ਮਾਨ ਛਿੱਕ ਵੀ ਮਾਰਦੇ, ਉਹ ਵੀ ਐਡੇ ਐਡੇ ਪੋਸਟਰ ਬਣਾ ਕੇ ਇਹ ਸਾਰਾ ਕੁਝ ਕਰਕੇ ਦਿਖਾਉਂਦਾ ਹੈ, ਤੇ ਦੂਜੇ ਪਾਸੇ ਭਾਵੇਂ ਪੂਰੇ ਪੰਜਾਬ 'ਚ ਅੱਗ ਲੱਗ ਜਾਵੇ, ਪਰ ਪੂਰਾ ਪੰਜਾਬ ਬਰਬਾਦ ਹੋ ਜਾਵੇ, ਉਹ ਕਦੇ ਉਹ ਚੀਜ਼ ਵੱਲ ਝਾਕਦੇ ਵੀ ਨਹੀਂ। ਤੇ ਦੂਜੇ ਪਾਸੇ ਉਹ ਮੀਡੀਆ ਜਿਹੜਾ ਹਮੇਸ਼ਾ ਲੋਕਾਂ ਦੀ ਗੱਲ ਕਰਦਾ, ਤੇ ਜਿਹਨੂੰ ਲੋਕਾਂ ਦੀ ਗੱਲ, ਇਹ ਕੁਦਰਤੀ ਸੁਭਾਵਿਕ ਹੈ, ਇਹ ਸੱਤਾ ਦਾ ਨਿਜ਼ਾਮ ਹੈ, ਨਿਯਮ ਹੈ ਕਿ ਜਿਹੜਾ ਵੀ ਲੋਕਾਂ ਦੀ ਗੱਲ ਕਰੂਗਾ ਉਹ ਸੱਤਾ ਨੂੰ ਚ ਪਸੰਦ ਨਹੀਂ ਆਉਂਦਾ। ਜਿਹਦੇ ਚੱਲਦਿਆਂ ਸਾਡੇ ਚੈਨਲ ਵੀ ਬੰਦ ਕੀਤੇ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਈ ਹੈ, ਮਾਰਚ ਦੇ ਵਿੱਚ ਸਹੁੰ ਚੱਕੀ ਹੈ ਭਗਤ ਸਿੰਘ ਦੀ, ਤੇ ਦੋ ਹਜ਼ਾਰ ਬਾਈ ਦੇ ਸਤੰਬਰ 'ਚ ਪਹਿਲੀ ਵਾਰ ਸਾਡਾ ਚੈਨਲ ਜਿਹੜਾ ਉਹ ਇਹ ਸਰਕਾਰ ਨੇ ਬੰਦ ਕਰ ਦਿੱਤਾ ਸੀ। ਉਸ ਤੋਂ ਬਾਅਦ ਆਰਐਮਬੀ ਚੈਨਲ ਤੇ ਹਮਲਾ, ਉਸ ਤੋਂ ਬਾਅਦ ਅੱਖਰ ਤੇ, ਫਿਰ ਜਿੰਨੇ ਵੀ ਪੰਜਾਬ ਦੇ ਚੈਨਲ ਜਿਹੜੇ ਲੋਕਾਂ ਦੀ ਗੱਲ ਕਰਦੇ ਸੀ ਉਹ ਸਾਰੇ ਬੰਦ ਕੀਤੇ। ਤੇ ਇਸ ਟਾਈਮ ਤੁਹਾਡੇ ਵਿੱਚ ਪੰਜ ਚੈਨਲ ਬੰਦ ਕਰਾ ਕੇ ਮੈਂ ਖੜਾ। ਚੈਨਲ ਬੰਦ ਕਰਨ ਤੇ ਸਰਕਾਰ ਨੂੰ ਸਬਰ ਨਹੀਂ ਆਇਆ, ਪਰਚਾ ਵੀ ਪਾਇਆ, ਪਰ ਉਸ ਤੁਹਾਡੇ ਸਾਰਿਆਂ ਦੇ ਪ੍ਰੈਸ਼ਰ ਸਦਕਾ, ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਪਰਚਾ ਇੱਕ ਦਿਨ ਵੀ ਨਹੀਂ ਖੜ ਸਕਿਆ। ਦੂਜੇ ਦਿਨ ਨੂੰ ਪ੍ਰਸ਼ਾਸਨ ਗੋਡਿਆਂ ਭਾਰ ਆ ਗਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਲੋਕ ਤਾਕਤ ਇਹਨਾਂ ਦੇ ਪਿੱਛੇ ਖੜੀ ਹੈ, ਜਿਸ ਕਰਕੇ ਉਹ ਤੁਸੀਂ ਪਰਚਾ ਰੱਦ ਕਰਾਇਆ। ਉਦੋਂ ਅਗਲੀ ਗੱਲ, ਅੱਜ ਤੱਕ ਆ ਮੇਰੇ ਪਿੱਛੇ ਜਿਹੜੇ ਸਾਥੀ ਖੜੇ ਆ, ਇੱਕ ਦੋ ਮਿੰਟ ਸ਼ਾਂਤੀ ਬਖਸ਼ਣ। ਉਹ ਉਸ ਤੋਂ ਅੱਗੇ ਅੱਜ ਤੱਕ ਤੁਸੀਂ ਤੁਸੀਂ ਸਾਰਿਆਂ ਨੇ ਸਰਕਾਰਾਂ ਦੇ ਪੁਤਲੇ ਫੂਕੇ ਹੋਣਗੇ, ਪਰ ਇਹ ਸਰਕਾਰ ਪਹਿਲੀ ਹੈ ਕਿ ਜੈਤੋ ਵਿੱਚ ਪੱਤਰਕਾਰਾਂ ਦੇ ਪੁਤਲੇ ਫੂਕੇ ਗਏ ਆ। ਮੇਰਾ ਪੁਤਲਾ ਜੈਤੋ ਦੇ ਵਿੱਚ ਫੂਕਿਆ ਗਿਆ, ਉਹ ਵੀ ਸਰਕਾਰ ਵੱਲੋਂ, ਜਿਹਦੇ 'ਚ ਆਮ ਆਦਮੀ ਪਾਰਟੀ ਦੇ ਚੇਅਰਮੈਨ ਤੇ ਪੂਰੇ ਪਿੰਡਾਂ ਦੇ ਸਰਪੰਚ ਸੀ। ਇਹ ਬਦਲਾਅ ਹੈ। ਇਹ ਬਦਲਾਅ ਦਾ ਕਾਰਨ ਕੀ ਸੀ ਕਿ ਉੱਥੇ ਉਹ ਕਹਿੰਦੇ ਆ ਕਿ ਅਸੀਂ ਜ਼ੁਲਮ ਕਰਨਾ ਹੈ, ਅਸੀਂ ਜਿਹੜਾ ਧੱਕੇਸ਼ਾਹੀ ਕਰਨੀ ਹੈ, ਤੇ ਤੁਸੀਂ ਉੱਥੇ ਬੋਲਣਾ ਨਹੀਂ, ਤੁਸੀਂ ਚੁੱਪ ਰਹਿਣਾ, ਤੁਹਾਡੀ ਆਵਾਜ਼ ਨਿਕਲਣੀ ਨਹੀਂ ਚਾਹੀਦੀ। ਇੱਥੋਂ ਤੱਕ ਇਹ ਆ ਗਏ ਆ। ਫਿਰ ਜਿਹੜੀ ਗੱਲ ਮਨਦੀਪ ਨਾਲ ਹੋਈ ਹੈ, ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਪਾਸੇ ਚਲਾਇਆ ਜਾ ਰਿਹਾ, ਯੁੱਧ ਨਸ਼ਿਆਂ ਵਿਰੁੱਧ ਕੀ ਹੈ? ਤੜਕੇ ਦਿੱਲੀ ਵਾਲੇ ਲਿਸਟ ਭੇਜ ਦਿੰਦੇ ਆ ਡੀਜੀਪੀ ਨੂੰ, ਡੀਜੀਪੀ ਭੇਜ ਦਿੰਦਾ ਥੱਲੇ। ਇਹ ਪੰਜਾਬ 'ਚ ਸਰਕਾਰ ਨਹੀਂ ਚੱਲ ਰਹੀ, ਇਹ ਕੰਪਨੀ ਚੱਲ ਰਹੀ ਹੈ ਜਿਹੜੀ ਟਾਰਗੇਟ ਦਿੰਦੀ ਹੈ। ਅਕਸਰ ਤੁਸੀਂ ਦੇਖਿਆ ਹੋਣਾ ਕਿ ਪ੍ਰਾਈਵੇਟ ਬੈਂਕਾਂ ਦੀਆਂ ਕੰਪਨੀਆਂ ਟਾਰਗੇਟ ਦਿੰਦੀਆਂ ਕਿ ਇੰਨੇ ਖਾਤੇ ਖੋਲ੍ਹਣੇ ਆ, ਇੰਨਾ ਆਹ ਕੰਮ ਕਰਨਾ। ਉਸੇ ਤਰੀਕੇ ਦੇ ਨਾਲ ਇਹ ਸਰਕਾਰ ਵੀ ਟਾਰਗੇਟ ਦਿੰਦੀ ਆ ਪੁਲਿਸ ਨੂੰ ਕਿ ਅੱਜ ਪੰਜ ਘਰ ਢਾਹ ਕੇ ਵੀਡੀਓ ਭੇਜੋ।
ਅੱਜ ਸੌ ਪਰਚਾ ਕਰਕੇ ਸਾਨੂੰ ਰਿਪੋਰਟ ਭੇਜੋ, ਉਹ ਫਿਰ ਪਰਚਾ ਪੁਲਿਸ ਭਾਵੇਂ ਕੋਈ ਚਿੱਟਾ ਲਾਉਂਦਾ ਨਹੀਂ ਲਾਉਂਦਾ, ਕਿਸੇ ਨੇ ਪੰਜ ਸਾਲ ਪਹਿਲਾਂ ਕੋਈ ਮਾੜਾ ਮੋਟਾ ਲਾਇਆ ਸੀ, ਨਹੀਂ ਲਾਇਆ ਸੀ, ਉਹਨਾਂ ਨੂੰ ਘਰੋਂ ਚੱਕ ਚੱਕ ਤੇ ਉਹ ਪਰਚੇ ਪਾਉਂਦੀ ਹੈ। ਇਸ ਤਰੀਕੇ ਨਾਲ ਯੁੱਧ ਨਸ਼ਿਆਂ ਵਿਰੁੱਧ ਹੈ। ਯੁੱਧ ਨਸ਼ਿਆਂ ਵਿਰੁੱਧ ਚ ਘਰ ਕਿਹਦੇ ਢਾਏ ਜਾਂਦੇ ਆ? ਜਿਹੜਾ ਕੋਈ ਮਜ਼ਲੂਮ ਹੈ, ਜਿਹਦਾ ਕੋਈ ਜ਼ੋਰ ਨਹੀਂ ਚੱਲਦਾ। ਫਿਰ ਜਦੋਂ ਸੁਪਰੀਮ ਕੋਰਟ ਦੀਆਂ ਜਾਂ ਮਾਣਯੋਗ ਹਾਈ ਕੋਰਟ, ਵੱਖ-ਵੱਖ ਅਦਾਲਤਾਂ ਦੀਆਂ ਇਹ ਗਾਈਡਲਾਈਨ ਹੈ ਕਿ ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ, ਪਰ ਪੰਜਾਬ ਦੇ ਵਿੱਚ ਜਦੋਂ ਇਹ ਘਰ ਢਾਉਣ ਜਾਂਦੇ ਆ, ਉਦੋਂ ਤਾਂ ਇਹ ਕਹਿੰਦੇ ਆ ਜੀ, ਅਫਸਰ ਕਹਿੰਦੇ ਆ ਜੀ ਇਹ ਨਜਾਇਜ਼ ਕਬਜ਼ਾ ਹੈ, ਤੇ ਜਦੋਂ ਆਮ ਆਦਮੀ ਪਾਰਟੀ ਨੇ ਆਪਦੇ ਫੇਸਬੁੱਕ ਤੇ ਪਾਉਣਾ ਹੁੰਦਾ, ਉੱਥੇ ਲਿਖ ਦਿੰਦੇ ਆ ਯੁੱਧ ਨਸ਼ਿਆਂ ਵਿਰੁੱਧ। ਇਹ ਦੋਗਲੀ ਨੀਤੀ ਉੱਥੇ ਚਲਾਉਂਦੇ ਆ। ਇਹ ਯੁੱਧ ਨਸ਼ਿਆਂ ਵਿਰੁੱਧ ਸੱਚੀ ਹੋਵੇ ਆ ਪੱਤਰ ਉਹਦੇ ਐਸਐਚਓ ਹਟੂਰ ਅਸੀਂ ਗਏ ਇਹਨਾਂ ਨਾਲ, ਐਸਐਚਓ ਉਹ ਜਿਹੜੀ ਪੁਲਿਸ ਦੀ ਭਾਸ਼ਾ ਹੁੰਦੀ ਆ ਉਹ ਫਿਰ ਉਹ ਸੁਭਾਅ ਚੋਂ ਨਿਕਲਦੀ ਨਹੀਂ। ਤੁਸੀਂ ਇਹ ਕਿਵੇਂ ਲਿਖਿਆ ਕਿ ਇਹ ਨਸ਼ਾ ਤਸਕਰ ਹੈ? ਤੁਸੀਂ ਐਂ ਨਹੀਂ ਲਿਖ ਸਕਦੇ। ਜੋ ਦੋ ਕੁ ਮਿੰਟ ਤਾਂ ਉਹ ਕਰਿਆ, ਜਿਹੜਾ ਬਜ਼ੁਰਗ ਇੱਥੇ ਬਜ਼ੁਰਗ ਵੀ ਉਹ ਬੈਠੇ ਆ ਜਿਨ੍ਹਾਂ ਦੇ ਦੋ ਜਿਹੜੇ ਬੱਚੇ ਐ, ਇੱਕ ਬੱਚਾ ਮਰ ਗਿਆ, ਦੂਜਾ ਵਿਚਾਰਾ ਬੁਰਾ ਹਾਲ ਦੇ ਵਿੱਚ ਆ, ਉਹ ਬਜ਼ੁਰਗ ਵੀ ਨਾਲ ਗਿਆ। ਉਹ ਬਜ਼ੁਰਗ ਕਹਿੰਦਾ ਮੇਰਾ ਦੂਜਾ ਬੱਚਾ ਕਹੀ ਜਾਂਦਾ ਮੈਂ ਤਾਂ ਨਸ਼ਾ ਲੈ ਕੇ ਆਉਣਾ, ਹੋਰ ਦੱਸੋ ਕੀ ਚਾਹੀਦਾ? ਨਹੀਂ ਹੈ। ਫਿਰ ਅਸੀਂ ਉਹਨੂੰ ਕਿਹਾ ਵੀ ਸਾਨੂੰ ਤੂੰ ਭਾਸ਼ਾ ਨਾ ਸਿਖਾ ਪੁਲਿਸ ਵਾਲੀ, ਅਸੀਂ ਪੱਤਰਕਾਰ ਹਾਂ, ਸਾਰਾ ਦਿਨ ਤੁਹਾਡੇ ਨਾਲ ਹੀ ਵਾਹ ਰਹਿੰਦਾ। ਸਾਨੂੰ ਪਤਾ ਹੁੰਦਾ ਕਿ ਤੁਸੀਂ ਜਦੋਂ ਕਿਸੇ ਦਾ ਬੱਚਾ ਚਿੱਟੇ ਨਾਲ ਮਰ ਗਿਆ, ਸਭ ਤੋਂ ਪਹਿਲਾਂ ਜਾ ਕੇ ਉਹਨੂੰ ਡਰਾਉਣਾ ਵੀ ਪੋਸਟਮਾਰਟਮ ਹੋਊਗਾ, ਫਿਰ ਇਨਕੁਆਇਰੀ ਹੋਊਗੀ, ਇਹ ਤੇ ਤੁਹਾਡੇ ਤੇ ਵੀ ਪਰਚਾ ਹੋ ਸਕਦਾ। ਐਦੂੰ ਚੰਗਾ ਤੁਸੀਂ ਇਹ ਕਹਿ ਦਿਓ ਕਿ ਹਾਰਟ ਅਟੈਕ ਨਾਲ ਮਰ ਗਿਆ। ਇਹ ਪੁਲਿਸ ਦਾ ਰਵੱਈਆ ਹੁੰਦਾ ਜੇ ਕੋਈ ਚਿੱਟੇ ਨਾਲ ਮਰ ਜਾਏ, ਕਿਉਂਕਿ ਜੇ ਚਿੱਟੇ ਨਾਲ ਮਰ ਗਿਆ ਖਬਰਾਂ ਲੱਗਣਗੀਆਂ, ਅੰਕੜੇ ਸਾਹਮਣੇ ਆਉਣਗੇ ਤੇ ਲੋਕਾਂ ਸਾਹਮਣੇ ਸਰਕਾਰ ਨੰਗੀ ਹੋਵੇਗੀ। ਜੇ ਤੁਹਾਡੇ ਇਲਾਕੇ 'ਚੋਂ ਕੋਈ ਵੀਹ ਨੌਜਵਾਨ ਮਰਦੇ ਆ, ਉਹਨਾਂ ਦੇ ਵਿੱਚੋਂ ਤੁਹਾਨੂੰ ਘੱਟੋ ਘੱਟ ਪੁਲਿਸ ਪੰਦਰਾਂ ਨੂੰ ਹਾਰਟ ਅਟੈਕ ਦੇ ਬਣਾ ਦਿੰਦੀ ਹੈ ਤੇ ਸਿਰਫ ਪੰਜ ਜਾਂ ਚਾਰ ਉਹ ਵੀ ਜਿਹੜੇ ਮਾਪੇ ਖੜ ਜਾਂਦੇ ਆ, ਉਹ ਸਿਰਫ ਨਸ਼ੇ ਵਾਲੇ ਵੱਜਦੇ ਆ, ਹੋਰ ਕੋਈ ਨਸ਼ੇ ਵਾਲਾ ਨਹੀਂ ਵੱਜਦਾ। ਇਹ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਹੈ। ਉਸ ਤੋਂ ਅੱਗੇ ਪੱਤਰਕਾਰਾਂ ਤੇ ਦਬਾਅ ਪਾਉਣ ਦੀਆਂ ਜਿਹੜੀਆਂ ਗੱਲਾਂ ਸੀਆਈਡੀ ਰਾਹੀਂ ਪਰਿਵਾਰਾਂ ਤੱਕ ਦੇ ਪਰਿਵਾਰ, ਜੇ ਕੋਈ ਸਾਥੀ ਹੈ ਸਾਡੇ ਕੰਮ ਕਰਦੇ ਆ ਮੀਡੀਆ ਅਦਾਰੇ 'ਚ, ਉਹਦੇ ਪਰਿਵਾਰਾਂ ਤੱਕ ਤੇ ਦਬਾਅ ਪਾਏ ਜਾਂਦੇ ਆ। ਉਹਦੇ ਪਰਿਵਾਰਾਂ ਨੂੰ ਫੋਨ ਕਰਕੇ ਕਿ ਥਾਣੇ ਆ ਕੇ ਜਾਓ, ਤੁਹਾਡੀ ਇੱਕ ਰਿਪੋਰਟ ਆਈ ਹੈ। ਜਦ ਪੁੱਛੀਦਾ ਤਾਂ ਕੋਈ ਵਿੱਚੋਂ ਨਿਕਲਦਾ ਨਹੀਂ, ਸਿਰਫ ਇਸੇ ਕਰਕੇ ਕਿ ਇਹਨਾਂ ਚੈਨਲਾਂ ਨੂੰ ਵੀ ਇਹਨਾਂ ਦੇ ਸਾਥੀ ਛੱਡ ਜਾਣ ਤੇ ਆਪਦੇ ਜਿਹੜਾ ਕੰਮ ਖੜਾ ਕਰਨ ਜੋਗੇ ਵੀ ਨਾ ਰਹਿਣ। ਉਸ ਤੋਂ ਅੱਗੇ ਜਿਹੜੀਆਂ ਲਿਸਟਾਂ, ਮੈਂ ਤੁਹਾਨੂੰ ਦੱਸਦਾ ਕਿ ਲਿਸਟਾਂ ਬਣਾਈਆਂ ਹੋਈਆਂ ਪੱਤਰਕਾਰਾਂ ਦੀਆਂ, ਜਿਹੜੇ ਚੈਨਲਾਂ ਦੇ ਨਾਮ ਬੜੇ ਤੁਸੀਂ ਕਿਉਂ ਵਾਰ-ਵਾਰ ਅਸੀਂ ਆਪਦੇ ਹੀ ਨਾਂ ਚੈਨਲਾਂ ਦੇ ਲਈ ਚੱਲੀਓ ਨਹੀਂ, ਤੁਹਾਨੂੰ ਸਭ ਨੂੰ ਪਤਾ ਹੈ, ਕਿਉਂਕਿ ਲੋਕ ਇੱਕ ਇੱਕ ਚੀਜ਼ ਦਾ ਨਿਖੇੜਾ ਕਰੀ ਬੈਠੇ ਹੁੰਦੇ ਆ, ਲੋਕਾਂ ਨੂੰ ਸਭ ਪਤਾ ਹੈ। ਜਦੋਂ ਅਸੀਂ ਤੁਹਾਡੇ ਚ ਆਉਣੇ ਆ, ਤੁਸੀਂ ਸਾਡੇ ਬਾਰੇ ਵੀ ਦੱਸ ਦਿੰਦੇ ਆ ਤੇ ਤੁਹਾਨੂੰ ਦੂਜਿਆਂ ਬਾਰੇ ਹੀ ਪਤਾ ਹੈ। ਉਵੇਂ ਹੀ ਸਰਕਾਰ ਨੇ ਵੀ ਸਾਡੀਆਂ ਲਿਸਟਾਂ ਤਿਆਰ ਕੀਤੀਆਂ ਹੋਈਆਂ, ਪਰ ਉਹ ਲਿਸਟਾਂ ਜਦੋਂ ਲੋਕਾਂ ਦੀ, ਜਦੋਂ ਅਸੀਂ ਗੱਲ ਉਹ ਲੋਕਾਂ 'ਚ ਰੱਖੀ ਕਿ ਆਹ ਲਿਸਟਾਂ, ਤਾਂ ਲੋਕਾਂ ਨੇ ਉਹ ਲਿਸਟਾਂ ਪਾੜ ਦਿੱਤੀਆਂ, ਕਹਿੰਦੇ ਅਸੀਂ ਪਾੜਤੀਆਂ, ਹੁਣ ਸਰਕਾਰ ਜੋ ਮਰਜ਼ੀ ਕਰੀ ਜਾਵੇ, ਤੁਹਾਡੀਆਂ ਲਿਸਟਾਂ ਦੀ ਤੁਹਾਨੂੰ ਕੋਈ ਪਰਵਾਹ ਨਹੀਂ। ਸੋ ਜਿੰਨੇ ਵੀ ਪੱਤਰਕਾਰਾਂ ਤੇ ਦਬਾਅ, ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਅਸੀਂ ਪੱਤਰਕਾਰੀ ਕਰ ਰਹੇ ਹਾਂ ਪੰਜਾਬ 'ਚ। ਜੇ ਇਹ ਸਰਕਾਰ, ਇਹ ਜਨਤਕ ਜਥੇਬੰਦੀਆਂ, ਲਗਾਤਾਰ ਜਥੇਬੰਦੀਆਂ ਤੇ ਹਮਲਾ ਵੀ ਇਸ ਕਰਕੇ ਹੀ ਹੈ ਕਿ ਇਹ ਕਮਜ਼ੋਰ ਪੈਣਗੀਆਂ ਤਾਂ ਸਾਨੂੰ ਜਿਹੜੀਆਂ ਬਾਕੀ ਆਵਾਜ਼ਾਂ ਉਹ ਵੀ ਦਬਾਉਣੀਆਂ ਸੌਖੀਆਂ ਹੋ ਜਾਣਗੀਆਂ।
ਇਸੇ ਕਰਕੇ ਪੰਜਾਬ 'ਚ ਪੱਤਰਕਾਰੀ ਇਸ ਤਰੀਕੇ ਦੀ ਹੋ ਰਹੀ ਹੈ। ਹੋਰ ਸੂਬਿਆਂ 'ਚ ਜਿੱਥੇ ਅਜਿਹੀਆਂ ਸਰਕਾਰਾਂ, ਉੱਥੇ ਉਹੋ ਜਿਹੀ ਪੱਤਰਕਾਰੀ ਨਹੀਂ ਮਿਲਦੀ। ਪੰਜਾਬ 'ਚ ਇਸੇ ਕਰਕੇ ਕਿ ਤੁਸੀਂ ਸਾਰੇ ਬੈਠੇ ਹੋ ਤੇ ਤੁਹਾਡੇ ਸਾਰਿਆਂ ਦੇ ਕਰਕੇ ਹੀ ਪੰਜਾਬ 'ਚ ਇੱਕ
ਸਰਕਾਰ ਦੀਆਂ ਕਰਤੂਤਾਂ ਦੀ ਲਿਸਟ ਜਿਹੜੀ ਆ ਉਹ ਬਹੁਤ ਲੰਬੀ ਹੈ, ਪਰ ਫਿਰ ਵੀ ਮੈਂ ਲੋਕਲ ਮੁੱਦੇ ਤੇ ਹੀ ਗੱਲ ਜਿਹੜੀ ਆ ਉਹ ਕਰੂੰਗਾ। ਕੱਲ ਬੀਬੀ ਮਾਣੂਕੇ ਦੇ ਵੱਲੋਂ ਇੱਕ ਮਾਰਚ ਕੀਤਾ ਗਿਆ ਸੀ, ਜਿਹਦੇ ਬਾਰੇ ਖੰਨਾ ਸਾਹਿਬ ਨੇ ਬਖੂਬੀ ਜਿਹੜਾ ਆਪਾਂ ਨੂੰ ਦੱਸਿਆ ਵੀ ਹੈ। ਉਹ ਬਿਲਕੁਲ ਇੱਕ ਡਰਾਮਾ ਸੀ ਬੀਬੀ ਸਰਬਜੀਤ ਕੌਰ ਮਾਣੂਕੇ ਦਾ, ਕਿਉਂਕਿ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਨਾਲ ਆਪਣੇ ਨਾਲ ਹੀ ਸਰਕਾਰੀ ਕੈਮਰੇ ਵੀ ਚੱਲ ਰਹੇ ਆ। ਦੇਖ ਲੈਣਾ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਕਿ ਉਹਦੇ ਨਾਲ ਤਾਂ ਆਪਣੇ ਨਾਲ ਨਸ਼ਾ ਤਸਕਰ ਤੁਰੇ ਫਿਰਦੇ ਹੁੰਦੇ ਆ। ਔਰ ਦੂਜੀ ਗੱਲ ਇਹ ਹੈ ਕਿ ਕੁਝ ਸਮਾਂ ਪਹਿਲਾਂ ਇੱਕ ਸਾਡਾ ਸਾਥੀ ਪੱਤਰਕਾਰ ਸੀ, ਜਿਨੇ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਬੂਟਿਆਂ ਸੰਬੰਧੀ ਇੱਕ ਖਬਰ ਲਾਈ ਸੀਗੀ। ਉਸ ਪੱਤਰਕਾਰ ਨੂੰ ਬਹਾਨੇ ਦੇ ਨਾਲ ਬੀਬੀ ਮਾਣੂਕੇ ਨੇ ਸਦਵਾਇਆ ਕਿਸੇ ਬੰਦਿਆਂ ਦੇ ਕੋਲੋਂ, ਆਪਣੇ ਬੰਦਿਆਂ ਦੇ ਕੋਲੋਂ, ਔਰ ਉਹ ਪੱਤਰਕਾਰ ਤੇ ਹਮਲਾ ਵੀ ਕਰਵਾਇਆ। ਔਰ ਪੁਲਿਸ ਦੀ ਕਰਤੂਤ ਦੇਖ ਲਓ, ਪੁਲਿਸ ਉਹਦੇ ਤੇ ਇੱਕ ਮਾਮੂਲੀ ਧਾਰਾ, ਉਹ ਵੀ ਜਦੋਂ ਰੌਲਾ ਰੱਪਾ ਪੈਂਦਾ ਉਹ ਲਾਉਂਦੀ ਹੈ, ਜਦ ਕਿ ਗੱਡੀ ਭੰਨੀ ਗਈ, ਹੋਰ ਵੀ ਸੱਟਾਂ ਉਹਦੇ ਮਾਰੀਆਂ ਗਈਆਂ, ਪਰ ਇੱਕ ਮਾਮੂਲੀ ਜਿਹੜੀ ਆ ਉਹ ਧਾਰਾ ਲਾ ਦਿੰਦੀ ਹੈ। ਕੁਝ ਦਿਨਾਂ ਬਾਅਦ ਉਹ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਨਾਲ ਬੰਦੇ ਜਿਨ੍ਹਾਂ ਨੇ ਪੱਤਰਕਾਰ ਕੁੱਟਿਆ ਸੀ, ਉਹ ਕੁਝ ਦਿਨਾਂ ਬਾਅਦ ਬੀਬੀ ਸਰਬਜੀਤ ਕੌਰ ਮਾਣੂਕੇ ਨਾਲ ਫੇਰ ਦੇਖੇ ਗਏ, ਤਸਵੀਰਾਂ ਜਿਹੜੀਆਂ ਆਈਆਂ। ਔਰ ਹੈਰਾਨੀ ਦੀ ਗੱਲ ਉਸ ਤੋਂ ਵੀ ਪਰੇ ਹੋ ਗਈ, ਜਦੋਂ ਕੁਝ ਦਿਨਾਂ ਬਾਅਦ ਉਹੀ ਬੰਦੇ ਜਿਨ੍ਹਾਂ ਨੇ ਪੱਤਰਕਾਰ ਕੁੱਟਿਆ ਸੀ, ਜਿਹੜੇ ਬੀਬੀ ਦੇ ਬੰਦੇ ਸੀ, ਔਰ ਉਹ ਕੁਝ ਦਿਨਾਂ ਬਾਅਦ ਕਾਫੀ ਮਾਤਰਾ ਦੇ ਵਿੱਚ ਚਿੱਟੇ ਦੇ ਨਾਲ ਜਿਹੜੇ ਉਹ ਬੰਦੇ ਫੜੇ ਗਏ। ਫਿਰ ਵੀ ਉਹਦੇ ਤੇ ਕੋਈ ਓਨੀ ਕਾਰਵਾਈ ਨਹੀਂ ਹੋਈ ਜਿੰਨੀ ਜਿਹੜੀ ਆ ਉਹ ਹੋਣੀ ਚਾਹੀਦੀ ਸੀ। ਸੋ ਹੁਣ ਕਈ ਦਿਨ ਹੋ ਗਏ ਆ ਮਨਦੀਪ ਦੇ ਉੱਪਰ ਇਹ ਜਿਹੜਾ ਧੱਕਾ ਹੋਇਆ। ਜੇ ਬੀਬੀ ਸਰਬਜੀਤ ਕੌਰ ਮਾਣੂਕੇ ਲੋਕਲ ਵਿਧਾਇਕਾ ਵਾਕਈ ਨਸ਼ਿਆਂ ਨੂੰ ਲੈ ਕੇ, ਨਸ਼ੇ ਵਿਰੁੱਧ ਜਿਹੜਾ ਯੁੱਧ ਦੀ ਇਹ ਡਰਾਮੇਬਾਜ਼ੀ ਦੀ ਜਿਹੜੀ ਇਹ ਗੱਲ ਕਰਦੇ ਆ, ਜੇ ਉਸ ਨੂੰ ਲੈ ਕੇ ਵਾਕਈ ਸੀਰੀਅਸ ਸੀਗੀ, ਜੇ ਦੂਰ ਦਰਾਡੇ ਤੋਂ ਆਪਾਂ ਸਾਰੇ ਭੈਣ ਭਰਾ ਪਹੁੰਚ ਸਕਦੇ ਆ ਮਨਦੀਪ ਦੇ ਹੱਕ ਦੇ ਵਿੱਚ, ਤਾਂ ਫੇਰ ਉਦਣ ਦਾ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਮਨਦੀਪ ਨੂੰ ਪੁੱਛਿਆ ਕਿਉਂ ਨਹੀਂ ਕਿ ਭਾਈ ਦੱਸ ਕਿਹੜੇ ਬੰਦੇ ਚਿੱਟਾ ਵੇਚਦੇ ਐ ਤੇ ਕਿਹੜੇ ਬੰਦੇ ਤੈਨੂੰ ਧਮਕੀਆਂ ਦਿੰਦੇ ਐ, ਤੇ ਉਹਨਾਂ ਤੇ ਜੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ? ਉਦਣ ਦੀ ਕਿਉਂ ਨਹੀਂ ਉਹਨੇ ਕੋਈ ਗੱਲ ਕੀਤੀ ਬੀਬੀ ਮਾਣੂਕੇ ਨੇ ਮਨਦੀਪ ਦੇ ਨਾਲ? ਜੇ ਬੀਬੀ ਮਾਣੂਕੇ ਦੀ ਉਹਨਾਂ ਦੇ ਨਾਲ ਕੋਈ ਸਾਂਝ ਨਹੀਂ, ਤਾਂ ਫਿਰ ਬੀਬੀ ਮਾਣੂਕੇ ਨੂੰ ਉਹਨਾਂ ਦੇ ਉੱਪਰ ਕਾਰਵਾਈ ਕਰਾਉਣ ਤੋਂ ਗਰੇਜ ਕਿਉਂ ਹੈ? ਇੱਕ ਭੂਸਰਿਆ ਹੋਇਆ ਇਹਨਾਂ ਦਾ ਐਸਐਚਓ ਜਿਹੜਾ ਕੁਲਵਿੰਦਰ, ਮੇਰੇ ਖਿਆਲ 'ਚ ਕੁਲਵਿੰਦਰ ਹੀ ਉਹਦਾ ਨਾਂ ਭਾਊ ਦਾ, ਕੀ ਨਾਂ? ਕੁਲਜਿੰਦਰ। ਕੁਲਜਿੰਦਰ ਸਿੰਘ, ਜਿਹੜਾ ਅਠੂਰ ਤੋਂ ਐਸਐਚਓ ਆ, ਉਹਦੀਆਂ ਕਰਤੂਤਾਂ ਦੀ ਲਿਸਟ ਵੀ ਸਾਡੇ ਕੋਲੇ ਜਿਹੜੀ ਆ ਪਹੁੰਚ ਰਹੀ ਆ। ਕੱਲ ਵੀ ਇੱਕ ਵਿਚਾਰੇ ਸ਼ਾਇਦ ਭੰਮੀਪੁਰੇ ਤੋਂ ਇੱਕ ਮੈਨੂੰ ਫੋਨ ਆਇਆ ਸੀਗਾ, ਕਈ ਦਿਨਾਂ ਤੋਂ ਉਹਨਾਂ ਦੀਆਂ ਮੱਝਾਂ ਚੋਰੀਆਂ ਹੋ ਗਈਆਂ, ਇੱਕ ਗਰੀਬ ਪਰਿਵਾਰ ਹੈ, ਤੇ ਉਲਟਾ ਉਹਨਾਂ ਨੂੰ ਹੀ ਉਹ ਦਬਕੇ ਮਾਰੀ ਜਾਂਦਾ ਜੇ ਉੱਥੇ ਥਾਣੇ ਜਾਂਦੇ ਆ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਭਾਈ ਪੁੱਛ ਲੈਣਾ ਐਸਐਚਓ ਨੂੰ, ਕੋਈ ਨਹੀਂ। ਕਹਿੰਦੇ ਬਾਈ ਜੀ ਸਾਡਾ ਨਾਂ ਨਾ ਲਿਓ ਕਿ ਅਸੀਂ ਤੁਹਾਨੂੰ ਕਿਹਾ ਪੁੱਛਣ ਵਾਸਤੇ। ਕਹਿੰਦੇ ਜੇ ਤੁਸੀਂ ਸਾਡਾ ਨਾਂ ਲੈ ਕੇ ਮੱਝਾਂ ਦੇ ਬਾਰੇ ਗੱਲ ਕਰ ਲਈ ਤਾਂ ਸਾਨੂੰ ਫੇਰ ਦਬਕੇ ਮਾਰੂਗਾ। ਸੋ ਇਸ ਤਰੀਕੇ ਦਾ ਉਹ ਭੂਸਰਿਆ ਹੋਇਆ ਐਸਐਚਓ, ਹੰਕਾਰਿਆ ਹੋਇਆ ਜਿਹੜਾ ਉਹ ਬੰਦਾ ਉੱਥੇ ਲਾਇਆ ਐਸਐਚਓ ਐਸਐਸਪੀ ਅੰਕੁਰ ਗੁਪਤਾ ਜੀ ਨੇ, ਆਪ ਤਾਂ ਚੰਗੇ ਅਫਸਰ ਐਸਐਸਪੀ ਸਾਹਿਬ, ਪਰ ਇਹੋ ਜਿਹੇ ਘਟੀਆ ਐਸਐਚਓ ਨੂੰ ਕਿਉਂ ਲਾਇਆ ਹੋਇਆ, ਇਹ ਗੱਲ ਜਿਹੜੀ ਆ ਸਮਝੋਂ ਬਾਹਰ ਆ। ਮੈਨੂੰ ਲੱਗਦਾ ਕਿ ਪਦਵੀਆਂ ਤੇ ਬਹਿ ਕੇ ਕਿਸੇ ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਕਦੇ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਆ। ਡੀਆਈਜੀ ਹਰਚਰਨ ਸਿੰਘ ਦਾ ਮਾਮਲਾ ਤਾਜ਼ਾ ਆਪਣੇ ਸਾਹਮਣੇ ਹੀ ਹੈ, ਉਹ ਵੀ ਬੜਾ ਤੰਗ ਕਰਦਾ ਸੀ ਲੋਕਾਂ ਨੂੰ, ਤੇ ਜਦੋਂ ਸਮਾਂ ਮਾੜਾ ਆਉਂਦਾ ਹੈ ਤੇ ਫਿਰ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ, ਪਤਾ ਨਹੀਂ ਲੱਗਦਾ ਕਿ ਕਦੋਂ ਕਾਲ ਤੁਹਾਡੇ ਸਿਰ ਤੇ ਖੜਾ। ਸੋ ਬਹੁਤ ਸਾਰੀਆਂ ਲਿਸਟ ਲੰਬੀ ਹੈ ਤੇ ਸਾਡੇ ਤੇ ਵੀ ਅਮਨਿੰਦਰਜੀਤ ਹੋਣੀ ਖੜੇ ਆ, ਅਸੀਂ ਇਕੱਠੇ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਸਾਂਝ ਦੇ ਨਾਲ ਪੱਤਰਕਾਰੀ ਕਰਦੇ ਰਹੇ ਹਾਂ। ਰਾਤ ਹੀ ਮੈਨੂੰ ਵੀ ਇੱਕ ਗੈਂਗਸਟਰ ਦੇ ਵੱਲੋਂ ਫੋਨ ਆਇਆ, ਧਮਕੀ ਆਈ ਆ, ਜਿਹਨੂੰ ਭਾਰਤ ਸਰਕਾਰ ਨੇ ਅੱਤਵਾਦੀ ਐਲਾਨਿਆ ਹੋਇਆ, ਔਰ ਸਰਕਾਰ ਦੇ ਹੀ ਇੱਕ ਵੱਡੇ ਲੀਡਰ ਨੇ ਮੈਨੂੰ ਉਹ ਫੋਨ ਕਰਵਾਇਆ। ਔਰ ਵੈਸੇ ਤਾਂ ਮੈਂ ਨਾਮ ਲੈਣ 'ਚ ਕੋਈ ਗੁਰੇਜ਼ ਨਹੀਂ, ਪਰ ਮੈਂ ਚਾਹੁੰਦਾ ਕਿ ਰਾਤ ਹੀ ਹਲੇ ਫੋਨ ਆਇਆ ਤੇ ਮੈਨੂੰ ਥੋੜਾ ਵੈਰੀਫਾਈ ਕਰਨ ਨੂੰ ਸਮਾਂ ਲੱਗੂਗਾ, ਐਵੇਂ ਆਪਾਂ ਕਿਸੇ ਦਾ ਨਾਂ ਲੈਂਦੇ ਵੀ ਜਿਹੜਾ ਉਹ ਚੰਗੇ ਲੱਗਦੇ ਨਹੀਂ। ਔਰ ਉਹਨੇ ਵੀ ਜਿਹੜਾ ਉਹ ਫੋਨ ਕੀਤਾ, ਇਸ ਤੋਂ ਪਹਿਲਾਂ ਐਸਐਸਪੀ ਪਟਿਆਲਾ ਨੇ ਵੀ ਮੈਨੂੰ ਤਿੰਨ ਐਸਐਚਓ ਜਿਹੜੇ ਆ ਚੱਕਣ ਵਾਸਤੇ ਭੇਜੇ, ਪਰ ਮੈਂ ਉਹਨੂੰ ਕਿਹਾ ਵੀ ਐਸਐਚਓ ਉਸਚੋ ਭੇਜਣ ਦੀ ਲੋੜ ਨਹੀਂ, ਮੈਂ ਆਪ ਹੀ ਤੇਰੇ ਕੋਲੇ ਆਉਣਾ। ਮੈਂ ਗਿਆ ਉੱਥੇ, ਉਹਨੇ ਕਿਹਾ ਕਿ ਭਾਈ ਸਾਨੂੰ ਲਿਖ ਕੇ ਦੇ ਕਿ ਤੂੰ ਭਗਵੰਤ ਮਾਨ ਤੇ ਉਹਦੇ ਘਰ ਵਾਲੀ ਦੇ ਖਿਲਾਫ ਕੋਈ ਖਬਰ ਨਹੀਂ ਲਾਏਗਾ, ਖਾਸ ਕਰਕੇ ਜਿਹੜਾ ਭਗਵੰਤ ਮਾਨ ਦਾ ਤੇ ਰਾਜਪਾਲ ਸਾਹਿਬ ਦਾ ਉਸ ਸਮੇਂ ਜਿਹੜਾ ਵਿਵਾਦ ਚੱਲਦਾ ਸੀਗਾ। ਤਾਂ ਮੈਂ ਉਦੋਂ ਵੀ ਉਹਨੂੰ ਕਿਹਾ ਕਿ ਵੈਸੇ ਤਾਂ ਇਹ ਲਿਖਤੀ ਲੁਖਤੀ ਦਿੱਤਾ ਤੇਰੇ ਕੰਮ ਦੀ ਕੋਈ ਗੱਲ ਨਹੀਂ, ਇਹ ਕੰਮ ਦੀ ਤਾਂ ਮੇਰੀ ਹੈ ਕਿ ਮੈਂ ਬਾਹਰ ਜਾ ਕੇ ਕਹਿ ਸਕਦਾ ਕਿ ਪੁਲਿਸ ਸਾਡੇ ਤੋਂ ਧੱਕੇ ਨਾਲ ਲਿਖਾਉਂਦੀ ਹੈ ਕਿ ਇਹ ਭਾਈ ਪੁਲਿਸ ਜਿਹੜੀ ਆ ਖਬਰ ਨਹੀਂ ਲਾਉਣੀ ਸਰਕਾਰ ਦੇ ਖਿਲਾਫ। ਪਰ ਮੈਂ ਉਹਨੂੰ ਕਿਹਾ ਕਿ ਜੇ ਤੂੰ ਧੱਕਾ ਹੀ ਕਰਨਾ ਹੀ ਹੈ, ਮੈਂ ਲਿਖ ਲੁੱਖ ਕੇ ਤੈਨੂੰ ਕੁਝ ਨਹੀਂ ਦੇਣਾ, ਮੈਂ ਤੇਰੇ ਕੋਲੇ ਅੰਦਰ ਬੈਠਾ ਹਾਂ, ਤੂੰ ਮਿਸਬਿਹੇਵ ਦਾ ਮੇਰੇ ਤੇ ਪਰਚਾ ਦੇਣਾ ਦੇ ਸਕਦਾ, ਤੇਰੇ ਕੋਲ ਪਾਵਰ ਹੈ, ਮੇਰੀ ਗੱਡੀ ਵੀ ਬਾਹਰ ਖੜੀ ਹੈ, ਜੇ ਤੂੰ ਉਹਦੇ ਵਿੱਚ ਕੁਝ ਰੱਖ ਕੇ ਪਰਚਾ ਦੇਣਾ ਉਹ ਵੀ ਤੂੰ ਦੇ ਸਕਦਾ ਕਿਉਂਕਿ ਤੇਰੇ ਕੋਲੇ ਪਾਵਰ ਹੈ, ਪਰ ਜਿਹੜੀ ਖਬਰ ਸਹੀ ਹੈ ਉਹ ਅਸੀਂ ਲਾਉਣੀ ਹੀ ਲਾਉਣੀ ਹੈ, ਜਿਹੜੀ ਮਰਜ਼ੀ ਜਿਹੜੀ ਆ ਕਾਰਵਾਈ ਕਰ ਦੋ। ਸੋ ਪੱਤਰਕਾਰ ਭਾਈਚਾਰੇ ਦੇ ਨਾਲ ਪਿਛਲੇ ਚਾਰ ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ ਉਦੋਂ ਤੋਂ ਹੀ ਧੱਕੇਸ਼ਾਹੀ ਜਿਹੜੀ ਆ ਇਹ ਸਰਕਾਰ ਕਰਦੀ ਆਈ ਹੈ ਤੇ ਲਗਾਤਾਰ।
ਮੈਂ ਉਹਨਾਂ ਨਸ਼ਾ ਤਸਕਰਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ ਕਿ ਜੇਕਰ ਤੁਹਾਡੇ ਕੋਲੇ ਗੈਂਗਸਟਰ ਆ ਤਾਂ ਸਾਡੇ ਕੋਲੇ ਤੇਜ਼ ਰੌਸ਼ਨ ਦਿਮਾਗ ਪੱਤਰਕਾਰ ਤੇ ਕਿਸਾਨ ਮਜ਼ਦੂਰ ਸੰਘਰਸ਼ੀਲ ਜਥੇਬੰਦੀਆਂ ਦੇ ਲੋਕ ਆ। ਜੇਕਰ ਤੁਹਾਡੇ ਕੋਲੇ ਪਿਸਤੌਲ ਆ ਤਾਂ ਸਾਡੇ ਕੋਲੇ ਆਵਾਜ਼ ਉਠਾਉਣ ਲਈ ਮਾਈਕ ਆ। ਜੇਕਰ ਤੁਹਾਡੇ ਕੋਲੇ ਚਿੱਟਾ ਏ ਤਾਂ ਸਾਡੇ ਕੋਲੇ ਕਿਤਾਬਾਂ। ਇਸ ਕਰਕੇ ਅਸੀਂ ਲੜਾਈ ਤੁਹਾਡੇ ਨਾਲ ਸਿੱਧੇ ਮੱਥੇ ਲਵਾਂਗੇ। ਲੜਾਈ ਕੋਈ ਇਹ ਨਹੀਂ ਸਾਡੀ ਤੁਹਾਡੇ ਨਾਲ ਨਿੱਜੀ ਆ। ਅਸੀਂ ਚਾਹੁੰਦੇ ਆ ਕਿ ਤੁਸੀਂ ਇਸ ਰਸਤੇ ਤੋਂ ਮੁੜ ਆਓ।
ਕਿਉਂਕਿ ਜੇਕਰ ਤੁਸੀਂ ਆਪਣਾ ਆਲਾ ਦੁਆਲਾ ਇੰਨਾ ਗੰਦਾ ਕਰ ਲਓਗੇ, ਜਿਉਣਾ ਤਾਂ ਤੁਸੀਂ ਵੀ ਉੱਥੇ ਹੀ ਆ ਤੇ ਉਹ ਆਲੇ ਦੁਆਲੇ ਦੇ ਵਿੱਚ ਫਿਰ ਤੁਸੀਂ ਵੀ ਨਹੀਂ ਰਹਿ ਸਕਣਾ ਜੇਕਰ ਇੰਨਾ ਗੰਦ ਪਾ ਲਓਗੇ। ਆਪਾਂ ਦੇਖਦੇ ਹਾਂ ਕਿ ਮੇਰਾ ਪਿੰਡ ਆ ਜਿਹੜਾ ਰਸੂਲਪੁਰ, ਉਹਨੂੰ ਕਦੇ ਸਰਦਾਰਾਂ ਦਾ ਪਿੰਡ ਕਿਹਾ ਜਾਂਦਾ ਸੀ, ਕਬੱਡੀ ਪਲੇਅਰ ਸੀ, ਕ੍ਰਿਕਟ ਪਲੇਅਰ ਸੀ, ਪਰ ਉਹ ਸਾਰਾ ਪਿੰਡ ਅੱਜ ਗਲਦਾ ਜਾ ਰਿਹਾ। ਕਰਮਜੀਤ ਅਨਮੋਲ ਦਾ ਗੀਤ ਆਇਆ ਸੀ, ਮੇਰਾ ਸਾਰਾ ਪਿੰਡ ਵਿਕਾਊ ਆ, ਤੇ ਉਹ ਸਾਰਾ ਪਿੰਡ ਵਿਕ ਚੁੱਕਿਆ। ਨੌਜਵਾਨ ਆਪਣੇ ਘਰ ਦੀਆਂ ਚੀਜ਼ਾਂ ਚੱਕ ਚੱਕ ਕੇ ਵੇਚੀ ਜਾ ਰਹੇ ਆ। ਇੱਥੋਂ ਤੱਕ ਕਿ ਮੇਰੇ ਪਿੰਡ ਦੀ ਘਟਨਾ ਜਿਹੜੀ ਸੁਣਨ ਚ ਆਈ ਆ ਕਿ ਇੱਕ ਨੌਜਵਾਨ ਨੇ ਚਿੱਟੇ ਦੇ ਸਮਗਲਰਾਂ ਕੋਲੇ ਚਿੱਟਾ ਲੈ ਕੇ ਆਪਣੇ ਘਰ ਵਾਲੀ ਛੱਡਿਆ ਆ। ਇਹ ਪਿੰਡ ਦੇ ਵਿੱਚ ਚਰਚਾ ਏ ਤੇ ਚਰਚਾ ਕੋਈ ਝੂਠੀ ਨਹੀਂ ਇਹ, ਕਿਉਂਕਿ ਚਿੱਟੇ ਵਾਲੇ ਅੱਜ ਦੇਖਦਾ ਉਹਨਾਂ ਦਾ ਮਾਂ ਪਿਓ ਮਰ ਜਾਂਦਾ, ਉਹਨਾਂ ਨੂੰ ਕੋਈ ਦੁੱਖ ਨਹੀਂ। ਘਰ ਦੀਆਂ ਇੱਟਾਂ ਚੱਕ ਚੱਕ ਵੇਚਤੀਆਂ, ਘਰ ਦੇ ਵਿੱਚੋਂ ਮਿੱਟੀ ਪੱਟ ਪੱਟ ਵੇਚੀ ਜਾਂਦੇ ਆ, ਛੱਤਾਂ ਢਾਤੀਆਂ, ਜਿਵੇਂ ਘੁਣ ਲੱਗ ਜਾਂਦਾ ਨਾ, ਘੁਣ ਵਾਂਗੂ ਲੱਗੇ ਹੋਏ ਆ ਉਹ ਨੌਜਵਾਨ। ਤੇ ਉਹ ਨੌਜਵਾਨ ਕਿਹੜੇ ਆ? ਕੋਈ ਸਧਾਰਨ ਨੌਜਵਾਨ ਨਹੀਂ, ਕੋਈ ਕਬੱਡੀ ਪਲੇਅਰ ਆ, ਕੋਈ ਕ੍ਰਿਕਟ ਦਾ ਪਲੇਅਰ ਆ, ਕੋਈ ਚੰਗਾ ਗਾਇਕ ਸੀ। ਜਾਣੀ ਸਾਰੇ ਜਿਹੜੇ ਰੌਸ਼ਨ ਦਿਮਾਗ ਆ ਉਹ ਚਿੱਟੇ ਨੇ ਖਾ ਲਏ ਆ ਸਾਡੇ ਪਿੰਡ ਦੇ। ਤੇ ਮੇਰੇ ਇਕੱਲੇ ਪਿੰਡ ਦੀ ਕਹਾਣੀ ਨਹੀਂ, ਇਹ ਸਾਰੇ ਆਸੇ-ਪਾਸੇ ਪਿੰਡਾਂ ਦੀ ਕਹਾਣੀ ਬਣਦੀ ਜਾ ਰਹੀ ਆ। ਤੇ ਇਹਨੂੰ ਆਪਾਂ ਨਸਲਕੁਸ਼ੀ ਵੀ ਕਹਿ ਸਕਦੇ ਆ। ਜਿਹੜੇ ਤੇਜ਼ ਰੌਸ਼ਨ ਦਿਮਾਗਾਂ ਦੇ ਨੌਜਵਾਨਾਂ ਦੇ ਅੱਗੇ ਬੱਚੇ ਪੈਦਾ ਹੋਣੇ ਸੀ, ਉਹ ਵੀ ਤੇਜ਼ ਦਿਮਾਗੀ ਪੈਦਾ ਹੋਣੇ ਸੀ ਤੇ ਉਹਨਾਂ ਨੇ ਇੱਕ ਚੰਗਾ ਸਮਾਜ ਸਿਰਜਣਾ ਸੀ, ਪਰ ਉਹ ਨੌਜਵਾਨਾਂ 'ਚ ਵਿਆਹ ਕਰਾਉਣ ਯੋਗ ਨਹੀਂ ਰਹੇ। ਉਹ ਨੌਜਵਾਨ ਆਪਦੇ ਆਪ ਨੂੰ ਆਪ ਹੀ ਗਾਲੀ ਜਾ ਰਹੇ ਆ। ਮਨਪ੍ਰੀਤ ਦੀ ਡੈਥ ਤੋਂ ਬਾਅਦ ਇੱਕ ਨੌਜਵਾਨ ਸਾਡੇ ਪਿੰਡ ਦਾ ਹੋਰ ਗਾਇਬ ਆ, ਪਤਾ ਨਹੀਂ ਲੱਗਿਆ ਉਹਦਾ ਹਾਲੇ ਤੱਕ। ਉਹਦੇ ਮਾਂ ਪਿਓ ਕਹਿੰਦੇ ਸੀ ਇਹ ਸਾਡਾ ਮੁੰਡਾ ਨਹੀਂ, ਇਹ ਤਾਂ ਕੁੜੀ ਆ। ਇੰਨਾ ਸ਼ਰਮੀਲਾ ਨੌਜਵਾਨ ਸੀ ਉਹ। ਮਾਂ ਪਾਗਲ ਹੋਈ ਤੁਰੀ ਫਿਰਦੀ ਆ, ਪਿਓ ਦੀ ਪਹਿਲਾਂ ਡੈਥ ਹੋ ਗਈ, ਘਰ ਵਾਲੀ ਘਰ ਛੱਡ ਕੇ ਚਲੀ ਗਈ ਕਿਉਂਕਿ ਚਿੱਟੇ ਵਾਲਿਆਂ ਦਾ ਅੱਡਾ ਬਣਿਆ ਰਹਿੰਦਾ ਸੀਗਾ। ਪੁਲਿਸ ਕਹਿ ਰਹੀ ਆ ਸਾਨੂੰ ਕੁਝ ਦਿਖਦਾ ਨਹੀਂ, ਦਿਖਣਾ ਕੀ, ਸਰੇਆਮ ਤਾਂ ਚਿੱਟਾ ਵਿਕੀ ਜਾਂਦਾ ਖੰਡ ਵਾਂਗੂ। ਸਾਡੇ ਪਿੰਡ ਇੱਕ ਘਰ ਦੇ ਵਿੱਚ ਜਿਹੜੇ ਸਮਗਲਰਾਂ ਦਾ ਘਰ ਆ, ਉਹਨਾਂ ਦੇ ਘਰ ਕੋਈ ਔਰਤਾਂ ਨਹੀਂ, ਉਹ ਇਕੱਲੇ ਮੁੰਡੇ ਹੀ ਰਹਿ ਗਏ ਕਿਉਂਕਿ ਉਹ ਸਮਗਲਿੰਗ ਕਰਦੇ ਸੀ, ਔਰਤਾਂ ਛੱਡ ਕੇ ਭੱਜ ਗਈਆਂ। ਜਿਵੇਂ ਰੇਲ ਦੀਆਂ ਟਿਕਟਾਂ ਲੈਂਦੇ ਹੁੰਦੇ ਨਾ ਲੋਕ, ਖਿੜਕੀ ਵਿੱਚ ਦੀ ਚਿੱਟਾ ਫੜਾ ਦਿੰਦੇ ਆ ਤੇ ਪੈਸੇ ਫੜ ਲੈਂਦੇ ਆ। ਅੱਡੇ ਦੇ ਵਿੱਚ ਜਿਵੇਂ ਕਰਿਆਨੇ ਦੀਆਂ ਦੁਕਾਨਾਂ, ਉੱਥੇ ਲੋਕ ਚਿੱਟਾ ਲੈਣ ਪੈਸੇ ਦਿੰਦੇ ਆ, ਚਿੱਟਾ ਲੈ ਕੇ ਸ਼ਰੇਆਮ ਹੀ ਆ। ਕਿਸੇ ਟਾਈਮ ਅਸੀਂ ਸੁਣਦੇ ਹੁੰਦੇ ਸੀ ਕਿ ਚਿੱਟਾ ਲੋਕ ਲਾਉਂਦੇ ਆ, ਦੇਖੇ ਨਹੀਂ ਸੀ। ਅੱਜ ਸ਼ਰੇਆਮ ਰਾਹਾਂ ਦੇ ਵਿੱਚ, ਮੰਡੀ ਦੇ ਵਿੱਚ, ਲੋਪੋ ਰੋਡ ਤੇ ਕਿਤੇ ਵੀ ਦੇਖ ਲਓਗੇ, ਟੀਕੇ ਲਾਉਂਦੇ ਤੁਹਾਨੂੰ ਸ਼ਰੇਆਮ ਦਿਖ ਜਾਣਗੇ। ਤੇ ਪੁਲਿਸ ਪ੍ਰਸ਼ਾਸਨ ਕਹਿ ਰਹੀ ਆ ਸਾਡੇ ਪਿੰਡ ਆ ਕੇ ਕਿ ਬਾਈ ਤੁਸੀਂ ਬਿਆਨ ਦਿਓ ਆਮ ਲੋਕਾਂ ਨੂੰ ਆ ਕੇ ਸਾਡੇ ਤੋਂ ਚੋਰੀ ਚੋਰੀ ਕਿ ਸਾਡੇ ਪਿੰਡ ਦਾ ਚਿੱਟਾ ਹੀ ਹੈ ਨਹੀਂ।
ਅਸਲੀਅਤ ਤੋਂ ਪਰਦਾ ਕਿੰਨਾ ਕੁ ਟਾਈਮ ਪਾ ਲਓਗੇ ਤੁਸੀਂ? ਪਰਦਾ ਪਾ ਲਓਗੇ ਪਰ ਅਸਲੀਅਤ ਦੱਬੀ ਨਹੀਂ ਰਹਿਣੀ, ਅਸਲੀਅਤ ਸਾਹਮਣੇ ਆਉਣੀ ਆਉਣੀ ਆ। ਹੁਣ ਜਿਵੇਂ ਕਹਿੰਦੇ ਨਾ ਚੋਰ ਦੇ ਪੈਰ ਨਹੀਂ ਹੁੰਦੇ, ਚਿੱਟੇ ਵਾਲਿਆਂ ਦੇ ਪੈਰ ਨਹੀਂ, ਇਹ ਲਿਫਾਫੇ ਆ। ਅਸੀਂ ਸਿਰਫ ਗੱਲ ਕੀਤੀ ਸੀ ਕਿ ਸਾਡੇ ਪਿੰਡ ਚਿੱਟਾ ਨੌਜਵਾਨ ਮਰ ਰਹੇ ਆ, ਪੁਲਿਸ ਵੀ ਧਮਕੀਆਂ ਦੇਣ ਲੱਗੀ ਵੀਡੀਓ ਡਿਲੀਟ ਕਰੋ, ਤੇ ਚਿੱਟੇ ਵਾਲੇ ਵੀ ਧਮਕੀਆਂ ਦੇਣ ਲੱਗੇ। ਹੁੰਦੇ ਇਹ ਲਿਫਾਫੇ ਹੀ ਆ, ਇਹਨਾਂ ਤੋਂ ਬਾਹਲਾ ਡਰਨ ਦੀ ਲੋੜ ਨਹੀਂ। ਜਿੱਥੇ ਤੁਸੀਂ ਸੱਚ ਬੋਲੋਗੇ ਲੋਕ ਤੁਹਾਡੇ ਨਾਲ ਜ਼ਰੂਰ ਖੜਨਗੇ। ਜਿਨ੍ਹਾਂ ਦੇ ਪੱਲੇ ਸੱਚ ਆ, ਅੜਨ ਦੀ ਵੀ ਉਹਨਾਂ ਨੂੰ ਲੋੜ। ਅੱਜ ਮੈਂ ਕਹੂੰਗਾ ਕਿ ਗੱਲ ਇਕੱਲੀ ਮੇਰੀ ਨਹੀਂ, ਧਮਕੀ ਇਕੱਲੀ ਮੈਨੂੰ ਨਹੀਂ, ਪੂਰੇ ਪੱਤਰਕਾਰ ਭਾਈਚਾਰੇ ਨੂੰ ਆ, ਪੂਰੀਆਂ ਸੰਘਰਸ਼ੀਲ ਜਥੇਬੰਦੀਆਂ ਨੂੰ ਧਮਕੀ ਆ। ਜੇਕਰ ਤੁਸੀਂ ਅੱਜ ਨਾ ਬੋਲੇ ਤਾਂ ਦੱਬ ਲੈਣਾ ਇਹਨਾਂ ਨੇ ਤੁਹਾਨੂੰ। ਅੱਜ ਹੁਣ ਲਹਿਰ ਉੱਠੀ ਹੋਈ ਆ, ਇਹ ਲਹਿਰ ਨੂੰ ਦਬਣ ਨਾ ਦਈਏ। ਇਹ ਕਹਾਣੀ ਆ ਜਿਹੜੀ ਹੁਣ ਜਗਰਾਉਂ ਤੋਂ, ਰਸੂਲਪੁਰ ਤੋਂ ਸ਼ੁਰੂ ਹੋਣੀ ਚਾਹੀਦੀ ਹੈ ਤੇ ਪੂਰੇ